ਆਪਾਂ ਉੱਦਾਂ ਅਗਰ ਕੋਈ ਕ੍ਰਾਈਮ ਹੁੰਦਾ ਜਾਂ ਕੁਝ ਹੋਰ ਆਪਾਂ ਇਦਾਂ ਦੀ ਹਰਕਤ ਚ ਆਉਂਦੇ ਹਾਂ ਤਾਂ ਪੁਲਿਸ ਉਸ ਚੀਜ਼ ਨੂੰ ਵੀ ਤਾਂ ਖੰਗਾਲਦੀ ਹੈ ਕੈਮਰਿਆਂ 'ਚ, ਉਸ ਚੀਜ਼ ਨੂੰ ਵੈਰੀਫਾਈ ਆਪਾਂ ਕਰ ਲੈਂਦੇ ਹਾਂ। ਕਿਆ ਟ੍ਰੈਫਿਕ ਪੁਲਿਸ ਦੇ ਕੋਲ ਇਦਾਂ ਦਾ ਕੋਈ ਉਹ ਨਹੀਂ ਹੈਗਾ ਵੀ ਉਹਨੂੰ ਦੇਖ ਕੇ ਦੇਖ ਸਕਣ ਵੀ ਕਿਸ ਬੰਦੇ ਨੇ ਪ੍ਰਾਪਰਟੀ ਨੂੰ ਨੁਕਸਾਨ ਕੀਤਾ, ਪਬਲਿਕ ਪ੍ਰਾਪਰਟੀ ਨੂੰ? ਜਿਹੜੇ 46 ਚੌਂਕਾਂ ਦੇ ਵਿੱਚ ਤੁਸੀਂ ਦੇਖੀਆਂ ਸਪਰਿੰਗ ਕੋਨਸ ਲੱਗੀਆਂ, ਸਾਰਿਆਂ ਦੇ ਸਾਰੇ ਚੌਂਕਾਂ ਦੇ ਵਿੱਚ ਬੇੜਾ ਗਰਕ ਹੋਇਆ, ਸਾਰੀਆਂ ਕੋਨਸ ਟੁੱਟੀਆਂ ਹੋਈਆਂ ਤੁਹਾਨੂੰ ਮਿਲਣਗੀਆਂ। ਦੇਖੋ, ਇਹ ਤਾਂ ਸਿਰਫ ਪਬਲਿਕ ਦੀ ਜੇਬ ਦੇ ਉੱਤੇ ਹੀ ਵਜ਼ਨ ਪੈਣਾ, ਖਾਤੇ 'ਚ ਕਿਸੇ ਤੇ ਨਹੀਂ ਜਾ ਸਕਦਾ, ਨਾ ਹੀ ਆਪਾਂ ਕਹੀਏ ਵੀ ਕੋਈ ਬੰਦਾ ਇਸ ਚੀਜ਼ ਦਾ ਹਿਸਾਬ ਕਰ ਸਕਦਾ। ਜਦ ਤੱਕ ਪਬਲਿਕ ਦਾ ਔਰ ਪ੍ਰਸ਼ਾਸਨ ਦਾ ਆਪਸ 'ਚ ਯੋਗਦਾਨ ਮਿਲ ਕੇ ਨਹੀਂ ਹੁੰਦਾ, ਤਦ ਤੱਕ ਕੋਈ ਵੀ ਬੰਦਾ ਆਪਣੇ ਸ਼ਹਿਰ ਨੂੰ ਖੂਬਸੂਰਤ ਮਹਾਨਗਰ ਕੁਝ ਨਹੀਂ ਕਹਿ ਸਕਦਾ। ਆਪਣੇ ਸ਼ਹਿਰ ਨੂੰ ਡਿਵੈਲਪ ਕਰ ਰਹੀ ਹੈ ਗਵਰਨਮੈਂਟ ਔਰ ਆਪਾਂ ਉਸ ਚੀਜ਼ ਨੂੰ ਬ੍ਰੇਕ ਕਰ ਰਹੇ ਹਾਂ ਔਰ ਉਹਨੂੰ ਆਪਾਂ ਉਸ ਚੀਜ਼ ਨੂੰ ਦੁਬਾਰਾ ਬ੍ਰੇਕ ਕੀਤੀ ਨੂੰ ਰਿਪੇਅਰ ਵੀ ਨਹੀਂ ਕਰਾ ਪਾ ਰਹੇ, ਉਹਨੂੰ ਇਨੀਸ਼ੀਏਟਿਵਲੀ ਉਹਨੂੰ ਓਕੇ ਵੀ ਨਹੀਂ ਕਰਾ ਪਾ ਰਹੇ, ਤਾਂ ਬਹੁਤ ਮਾੜੀ ਗੱਲ ਹੈ ਸਾਡੇ ਸ਼ਹਿਰ ਵਾਸੀਆਂ ਵਾਸਤੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੀ ਗੱਲ ਕੀਤੀ ਹੈ, Ludhiana ਸ਼ਹਿਰ ਨੂੰ ਸਮਾਰਟ ਬਣਾਉਣ ਵਾਸਤੇ ਨਗਰ ਨਿਗਮ Ludhiana ਤੇ ਟ੍ਰੈਫਿਕ ਪੁਲਿਸ Ludhiana ਤੇ ਪੁਲਿਸ ਕਮਿਸ਼ਨਰ Ludhiana ਗੁਰੇਜ ਨਹੀਂ ਕਰਦੇ ਨੇ, ਲੇਕਿਨ ਸ਼ਹਿਰ ਵਾਸੀ ਦੀ ਗੱਲ ਕੀਤੀ ਜਾਵੇ, ਜਿਹੜੇ ਸ਼ਹਿਰ ਵਾਸੀ ਨੇ ਉਹ ਗੁਰੇਜ ਕਰਦੇ ਨੇ ਕਿਉਂਕਿ ਉਹਨਾਂ ਦਾ ਪੈਸਾ ਲੱਗਾ ਹੁੰਦਾ। CSR company ਨੇ ਜਿਹੜਾ 3 ਮਹੀਨੇ ਪਹਿਲੇ Ludhiana ਟ੍ਰੈਫਿਕ ਪੁਲਿਸ ਨੂੰ ਪੈਸਾ ਦਿੱਤਾ ਸੀਗਾ, ਪੈਸਾ ਦੇਣ ਤੋਂ ਬਾਅਦ ਉਹ ਜਿਹੜੇ ਨੇ ਸਪਰਿੰਗ ਪੋਸਟ ਲੱਗੇ ਸੀਗੇ। ਸਪਰਿੰਗ ਪੋਸਟ ਕੀ ਹੁੰਦੇ ਨੇ ਤੁਹਾਨੂੰ ਦੱਸ ਦਈਏ। ਸਪਰਿੰਗ ਪੋਸਟ ਉਹਨਾਂ ਨੂੰ ਕਹਿੰਦੇ ਜੋ ਔਰੇਂਜ ਕਲਰ ਦੇ ਜਿਹੜੇ ਇਹ ਬੰਬੂ ਲੱਗੇ ਹੁੰਦੇ ਨੇ, ਇਹਨੂੰ ਸਪਰਿੰਗ ਪੋਸਟ ਕਹਿੰਦੇ ਨੇ। ਇਹਦੀ ਲਾਗਤ ਘੱਟੋ ਘੱਟ ਵੀ 1000 ਰੁਪਈਆ ਦੀ ਲਾਗਤ ਹੁੰਦੀ ਹੈ, ਲੇਕਿਨ 3 ਮਹੀਨੇ ਪਹਿਲੇ ਉਹ ਚੌਂਕਾਂ 'ਚ ਲਗਾਏ ਗਏ ਸੀ। ਜਿਹੜੇ ਚੌਂਕ ਜਿਹੜੇ ਹੈਗੇ ਨੇ ਸਭ ਤੋਂ ਜ਼ਿਆਦਾ ਕਰਾਊਡ ਹੁੰਦਾ ਸੀਗਾ, ਰਸ਼ ਹੁੰਦੇ ਸੀਗਾ, ਰੂਟ ਡਾਈਵਰਟ ਕੀਤੇ ਜਾਂਦੇ ਨੇ, ਇਸ ਕਰਕੇ ਸਪਰਿੰਗ ਪੋਸਟ ਜਿਹੜੇ ਲਗਾਏ ਜਾਂਦੇ ਨੇ। ਇੱਕ ਸਪਰਿੰਗ ਪੋਸਟ ਦੀ ਕੀਮਤ ਦੀ ਗੱਲ ਕਰੀਏ, ਦੁਬਾਰਾ ਦੱਸ ਦਈਏ, 1000 ਰੁਪਈਆ ਹੈ, ਲੇਕਿਨ ਇਹਨਾਂ ਨੂੰ ਜਦੋਂ ਤੋੜਿਆ ਜਾਂਦਾ, ਲੇਕਿਨ ਉਹਦੀ ਵੀ ਕੋਈ ਸੀਸੀਟੀਵੀ ਫੁਟੇਜ ਜਿਹੜੀ ਹੈ ਨਹੀਂ ਖੰਗਾਲੀ ਜਾਂਦੀ। ਖੰਗਾਲੀ ਇਸ ਕਰਕੇ ਨਹੀਂ ਜਾਂਦੀ ਕਿਉਂਕਿ ਪਬਲਿਕ ਪ੍ਰੋਪਰਟੀ ਦਾ ਪੈਸਾ ਹੈ, ਸਰਕਾਰ ਦਾ ਪੈਸਾ ਹੈ। ਇਹ ਸਪਰਿੰਗ ਪੋਸਟ ਦੇਖ ਸਕਦੇ ਹੋ, ਨੀਚੋਂ ਦੀ ਸਾਰੇ ਟੁੱਟ ਚੁੱਕੇ ਹੋਏ ਨੇ। ਇਹ ਔਰੇਂਜ ਕਲਰ ਦੀ ਜਿਹੜੀ ਕੋਨ ਜਿਹੜੀ ਹੁੰਦੀ ਹੈ, ਇਹ ਪੂਰੀ ਟੁੱਟ ਚੁੱਕੀ ਹੋਈ ਹੈ। ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿਉਂਕਿ ਇਹਦੀ ਕੀਮਤ 1000 ਰੁਪਈਆ ਹੈ। ਰੂਟ ਡਾਈਵਰਟ ਕੀਤੇ ਜਾਣ ਵਾਸਤੇ ਲਗਾਈ ਜਾਂਦੀ ਹੈ। ਇਹ ਪੂਰੀ ਕੋਨ ਜਿਹੜੀ ਹੈ 1000 ਰੁਪਏ ਦੀ CSF company ਜਿਹੜੀ ਹੈ ਉਹਦੇ ਵੱਲੋਂ ਪੈਸਾ ਜਿਹੜਾ ਦਿੱਤਾ ਗਿਆ ਸੀਗਾ, ਫਿਰ ਇਹ ਕੋਨਾਂ ਜਿਹੜੀਆਂ ਲਗਾਈਆਂ ਗਈਆਂ ਸੀਗੀਆਂ। ਲੇਕਿਨ ਜਿਹੜੇ ਲੋਕ ਨੇ ਗੁਰੇਜ ਨਹੀਂ ਕਰਦੇ ਨੇ, ਆਪਣਾ ਹੀ ਪੈਸਾ ਜਿਹੜਾ ਮਿੱਟੀ ਦੇ ਵਿੱਚ ਖੂਹ ਦੇ ਖਾਤੇ ਪਾਉਂਦੇ ਨੇ। ਜਿਹੜੇ ਸ਼ਹਿਰ ਦੇ ਤੁਸੀਂ ਇਲਾਕੇ ਦੇ ਹਾਲਾਤ ਦੇਖ ਰਹੇ ਹੋ, ਜਿਨ੍ਹਾਂ 'ਚ ਆ ਲਗਾਏ ਗਏ ਸੀਗੇ 3 ਮਹੀਨੇ ਪਹਿਲੇ, ਇਹ ਸਾਰੇ ਸਾਰੇ ਜਿਹੜੇ ਨੇ ਟੁੱਟ ਚੁੱਕੇ ਹੋਏ ਨੇ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿਉਂਕਿ ਤਸਵੀਰਾਂ ਦਿਖਾਣੀਆਂ ਲਾਜ਼ਮੀ ਇਸ ਕਰਕੇ ਹੈ ਕਿਉਂਕਿ ਸ਼ਹਿਰ ਵਾਸੀ, Ludhiana ਦੇ ਹੀ ਸ਼ਹਿਰ ਵਾਸੀ ਜਿਹੜੇ ਨੇ ਇਹਨਾਂ ਦੀ ਪਰਵਾਹ ਨਹੀਂ ਕਰਦੇ। ਇਹ ਸਪਰਿੰਗ ਪੋਸਟ ਜਿਹੜੇ ਲਗਾਏ ਗਏ ਸੀ, ਔਰੇਂਜ ਕਲਰ ਦੀ ਕੋਨਾਂ ਜਿਹੜੀਆਂ ਲਗਾਈਆਂ ਗਈਆਂ ਸੀਗੀਆਂ, ਅੱਜ ਹੁਣ ਜਿਹੜੀਆਂ ਟੁੱਟੀਆਂ ਹੋਈਆਂ ਨੇ। ਹੋਰ ਇਲਾਕੇ ਦੇ ਹਾਲਾਤ ਵੀ ਦਿਖਾਵਾਂਗੇ। ਹਾਲਾਤ ਇਸ ਕਰਕੇ ਇਲਾਕੇ ਦੇ ਦਿਖਾਵਾਂਗੇ ਕਿ ਜਿਹੜੇ ਇਹ ਪੋਸਟ, ਸਪਰਿੰਗ ਪੋਸਟ ਜਿੱਥੇ ਲਗਾਏ ਗਏ ਸੀ, ਸਭ ਤੋਂ ਵਿਅਸਤ ਚੌਂਕਾਂ ਦੇ ਵਿੱਚ ਲਗਾਏ ਗਏ ਸੀ। 46 ਚੌਂਕ ਚੁਣੇ ਗਏ ਸੀਗੇ। 46 ਚੌਂਕ ਇਸ ਕਰਕੇ ਚੁਣੇ ਗਏ ਸੀਗੇ ਕਿ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਰਸ਼ ਜਿਹੜਾ ਹੁੰਦਾ, ਲੇਕਿਨ ਲੋਕਾਂ ਨੇ ਜਿਹੜੇ ਦੇਖ ਸਕਦੇ ਹੋ ਕਿ ਗੱਡੀ ਕੱਢਣ ਪਿੱਛੇ ਸਾਰੇ ਦੇ ਸਾਰੇ ਤੋੜ ਦਿੱਤੇ ਨੇ। ਤੋੜਨ ਦੀ ਵਜ੍ਹਾ ਕੀ ਹੁੰਦੀ ਹੈ ਕਿ ਅਗਰ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂਦਾ, ਉਹਨੂੰ ਫਾਈਨ ਵੀ ਲਗਾਇਆ ਜਾਂਦਾ ਤੇ ਪੈਸੇ ਵੀ ਭਰੇ, ਜੁਰਮਾਨਾ ਹੁੰਦਾ। ਲੇਕਿਨ ਅੱਜ ਤੱਕ ਵੀ ਟ੍ਰੈਫਿਕ ਪੁਲਿਸ ਵੱਲੋਂ ਇਹਦੀ ਕੋਈ ਇਨਕੁਆਰੀ ਨਹੀਂ ਕੀਤੀ ਗਈ, ਨਾ ਦੇਖਿਆ ਗਿਆ ਕਿ ਕਿੰਨੇ ਆ ਸਪਰਿੰਗ ਪੋਸਟ ਤੋੜੇ ਨੇ। ਲੇਕਿਨ ਅਗਲੇ ਹਾਲਾਤ ਦਿਖਾਵਾਂਗੇ, ਜਿਹਨੇ ਸਪਰਿੰਗ ਪੋਸਟ ਜਿਹੜੇ ਟੁੱਟੇ ਹੋਏ ਨੇ, ਉਹ ਵੀ ਤਸਵੀਰਾਂ ਦਿਖਾਵਾਂਗੇ ਤੁਹਾਨੂੰ। ਚਲਦੇ ਹਾਂ ਅਗਲੇ ਚੌਂਕ ਦੇ ਵਿੱਚ। ਲੇਕਿਨ ਲੁਧਿਆਣੇ ਦੀ ਆਵਾਮ ਵੀ ਸਾਡੇ ਨਾਲ ਜੁੜੀ ਹੈ, ਆਵਾਮ ਨਾਲ ਵੀ ਗੱਲਬਾਤ ਕਰ ਲਏ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆ ਸਪਰਿੰਗ ਪੋਸਟ ਜਿਹੜੇ ਤੋੜ ਦਿੱਤੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ 46 ਚੌਂਕਾਂ 'ਚ ਲਗਾਏ ਗਏ ਸੀਗੇ, ਲੇਕਿਨ 46 ਚੌਂਕਾਂ ਦਾ ਬੇੜਾ ਗਰਕ ਹੋ ਚੁੱਕਾ ਹੈ।
ਤਾਂ ਦੇਖੋ, ਬਹੁਤ ਮਾੜੀ ਗੱਲ ਹੈ ਬਈ ਜਿਹੜੀ ਗੌਰਮੈਂਟ ਅਗਰ ਕਿਸੇ ਚੀਜ਼ ਨੂੰ ਪਬਲਿਕਲੀ, ਪਬਲਿਕ ਦੇ ਪੈਸੇ ਨੂੰ ਆਪਣੇ ਬਾਜ਼ਾਰਾਂ ਦੀ ਸੁੰਦਰਤਾ ਵਧਾਉਣ ਲਈ, ਟ੍ਰੈਫਿਕ ਨੂੰ ਡਾਇਵਰਟ ਕਰਨ ਲਈ ਜਾਂ ਉਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਗਰ ਉਹਨਾਂ ਤੇ ਸਾਰਾ ਪੈਸਾ ਇਨਵੈਸਟ ਹੁੰਦਾ, ਤਾਂ ਪਬਲਿਕ ਅਗਰ ਉਸ ਚੀਜ਼ ਨੂੰ ਕੋਈ ਨੁਕਸਾਨ ਪਹੁੰਚਾਉਂਦੀ ਹੈ, ਆਪਾਂ ਉੱਦਾਂ ਅਗਰ ਕੋਈ ਕ੍ਰਾਈਮ ਹੁੰਦਾ ਜਾਂ ਕੁਝ ਹੋਰ ਆਪਾਂ ਇੱਦਾਂ ਦੀ ਹਰਕਤ ਚ ਆਉਂਦੇ ਹਾਂ, ਤਾਂ ਪੁਲਿਸ ਉਸ ਚੀਜ਼ ਨੂੰ ਵੀ ਤਾਂ ਖੰਗਾਲਦੀ ਹੈ ਕੈਮਰਿਆਂ 'ਚ, ਉਸ ਚੀਜ਼ ਨੂੰ ਵੈਰੀਫਾਈ ਆਪਾਂ ਕਰ ਲੈਂਦੇ ਹਾਂ। ਕਿਆ ਟ੍ਰੈਫਿਕ ਪੁਲਿਸ ਦੇ ਕੋਲ ਇੱਦਾਂ ਦਾ ਕੋਈ ਉਹ ਨਹੀਂ ਹੈਗਾ ਵੀ ਉਹਨੂੰ ਦੇਖ ਕੇ ਦੇਖ ਸਕਣ ਵੀ ਕਿਸ ਬੰਦੇ ਨੇ ਪ੍ਰਾਪਰਟੀ ਨੂੰ ਨੁਕਸਾਨ ਕੀਤਾ, ਪਬਲਿਕ ਪ੍ਰਾਪਰਟੀ ਨੂੰ? ਔਰ ਜਿਹੜੇ 46 ਚੌਂਕਾਂ ਦੇ ਵਿੱਚ ਤੁਸੀਂ ਦੇਖੀਆਂ ਸਪਰਿੰਗ ਕੋਨਸ ਲੱਗੀਆਂ, ਸਾਰਿਆਂ ਦੇ ਸਾਰੇ ਚੌਂਕਾਂ ਦੇ ਵਿੱਚ ਬੇੜਾ ਗਰਕ ਹੋਇਆ, ਸਾਰੀਆਂ ਕੋਨਸ ਟੁੱਟੀਆਂ ਹੋਈਆਂ ਤੁਹਾਨੂੰ ਮਿਲਣਗੀਆਂ।
ਲੇਕਿਨ ਪ੍ਰਧਾਨ ਸਾਹਿਬ, ਤੁਹਾਨੂੰ ਮੈਂ ਇੱਥੇ ਇੱਕ ਗੱਲ ਕਹਦਾ, ਇੱਕ ਕੋਨ ਦੀ ਕੀਮਤ ਜਿਹੜੀ ਹੈ 1000 ਰੁਪਈਆ, 1000 ਰੁਪਈਆ ਕਮਾਉਣ ਵਾਸਤੇ ਇੱਕ ਮਜ਼ਦੂਰ ਦੀ 800 ਰੁਪਏ ਦਿਹਾੜੀ ਹੁੰਦੀ ਹੈ, ਪੂਰਾ ਦਿਨ ਕੰਮ ਕਰਦਾ, ਲੇਕਿਨ ਤੋੜਨ ਨੂੰ ਮਿੰਟ ਨਹੀਂ ਲੱਗੇ। 1000 ਰੁਪਏ ਦੀ ਵੈਲਿਊ ਦੇ ਨਾਲ ਹਿਸਾਬ ਕਰੀਏ, ਇੱਥੇ ਲੱਗੀਆਂ 10 ਕੋਨਾਂ, 10,000 ਰੁਪਈਆ ਹੋ ਗਿਆ। ਹੁਣ 10,000 ਰੁਪਈਆ ਕਿਸ ਖਾਤੇ ਜਾਊਗਾ?
ਦੇਖੋ, ਇਹ ਤਾਂ ਸਿਰਫ ਪਬਲਿਕ ਦੀ ਜੇਬ ਦੇ ਉੱਤੇ ਹੀ ਵਜਨ ਪੈਣਾ, ਖਾਤੇ 'ਚ ਕਿਸੇ ਦੇ ਨਹੀਂ ਜਾ ਸਕਦਾ, ਨਾ ਹੀ ਆਪਾਂ ਕਹੀਏ ਵੀ ਕੋਈ ਬੰਦਾ ਇਸ ਚੀਜ਼ ਦਾ ਹਿਸਾਬ ਕਰ ਸਕਦਾ। ਹੁਣ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਜਿਹੜੀ CSR company ਨੂੰ ਤੁਸੀਂ ਜਿਨ੍ਹਾਂ ਨੇ ਕੋਨਸ ਲਗਾਈਆਂ, ਉਹਨਾਂ ਦੀ ਭਰਪਾਈ ਕੌਣ ਕਰਾਏਗਾ? ਉਹਨਾਂ ਨੂੰ ਇਹ ਪੈਸਾ ਦੁਬਾਰਾ ਕਿਆ ਇਸ਼ੂ ਕੀਤਾ ਜਾਏਗਾ ਕੋਨਸ ਨੂੰ ਦੁਬਾਰਾ ਰੀਪਲੇਸ ਕਰਨ ਲਈ? ਇਸ ਚੀਜ਼ ਦਾ ਕੋਈ ਆਨਸਰ ਨਹੀਂ ਹੋਣਾ।
ਤੁਹਾਨੂੰ ਲੱਗਦਾ ਕਿ ਲੁਧਿਆਣੇ ਨੂੰ ਹੁਣ ਮਹਾਨਗਰ ਜਾਂ ਸਮਾਰਟ ਸਿਟੀ ਕਹਿਣ ਤੋਂ ਹਟ ਜਾਈਏ, ਕਿਉਂਕਿ ਲੋਕ ਜਿਹੜੇ ਸਮਾਰਟ ਸਿਟੀ ਬਣਨ ਨਹੀਂ ਦੇ ਰਹੇ?
ਬਿਲਕੁਲ, ਦੇਖੋ ਜੀ, ਅਗਰ ਜਦ ਤੱਕ, ਮੈਂ ਤਾਂ ਇੱਕ ਚੀਜ਼ ਸਮਝਦਾ, ਜਦ ਤੱਕ ਪਬਲਿਕ ਦਾ ਔਰ ਪ੍ਰਸ਼ਾਸਨ ਦਾ ਆਪਸ 'ਚ ਯੋਗਦਾਨ ਮਿਲ ਕੇ ਨਹੀਂ ਹੁੰਦਾ, ਤਦ ਤੱਕ ਕੋਈ ਵੀ ਬੰਦਾ ਆਪਣੇ ਸ਼ਹਿਰ ਨੂੰ ਖੂਬਸੂਰਤ ਮਹਾਨਗਰ ਕੁਝ ਨਹੀਂ ਕਹਿ ਸਕਦਾ। ਕੱਲਾ ਆਪਾਂ ਸੋਚੀਏ ਵੀ ਕੱਲਾ ਪ੍ਰਸ਼ਾਸਨ ਸਿਰਫ ਸਾਡਾ ਯੋਗਦਾਨ ਦੇਵੇ ਔਰ ਸਾਡੇ ਲਈ ਐਫਰਟ ਕਰੇ ਤੇ ਪਬਲਿਕ ਉਹਨੂੰ ਬਿਲਕੁਲ ਯੋਗਦਾਨ ਨਾ ਕਰੇ, ਤਾਂ ਕੋਈ ਵੀ ਬੰਦਾ ਇਸ ਚੀਜ਼ ਨੂੰ ਮਹਾਨਗਰ ਜਾਂ ਖੂਬਸੂਰਤ ਸ਼ਹਿਰ ਨਹੀਂ ਬਣਾ ਸਕਦਾ।
ਤੁਸੀਂ ਦੁਕਾਨਦਾਰ ਹੋ?
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ Ludhiana ਸ਼ਹਿਰ ਨੂੰ ਸਮਾਰਟ ਬਣਾਉਣਾ ਚਾਹੀਦਾ ਕਿ ਨਹੀਂ?
ਭਾਜੀ, ਬਣਾਉਣਾ ਚਾਹੀਦਾ ਬਿਲਕੁਲ।
ਫਿਰ ਜਿਹੜੀ ਕੋਨਸ ਤੋੜ ਦਿੱਤੀਆਂ ਗਈਆਂ?
ਭਾਜੀ, ਬਹੁਤ ਗਲਤ ਕੀਤਾ ਪਬਲਿਕ ਨੇ, ਕੋਨ ਸਾਰੀ ਤੋੜ ਕੇ, ਬਹੁਤ ਜ਼ਿਆਦਾ ਗਲਤ ਕੰਮ ਹੈ, ਆਪਾਂ ਨੂੰ ਅੱਛਾ ਨਹੀਂ ਲੱਗਿਆ।
ਕਿੰਨੀ ਦੇਰ ਲੱਗਦੀ ਹੈ 1000 ਰੁਪਏ ਕਮਾਉਣ ਨੂੰ?
ਬਹੁਤ ਟਾਈਮ ਲੱਗਦਾ ਬ੍ਰਦਰ, ਸਾਰਾ ਦਿਨ ਲੱਗਦੇ ਆ ਕੰਮ ਕਰਦੇ ਆ, ਬਹੁਤ ਵੈਰੀ ਬੈਡ ਹੈ।
ਲੇਕਿਨ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ 2 ਮਿੰਟ ਨਹੀਂ ਲੱਗਦੇ ਉਸ ਚੀਜ਼ ਨੂੰ ਤੋੜਨ ਲਈ। ਲੋਕ ਤੋੜ ਕੇ ਚਲੇ ਜਾਂਦੇ। ਕਿ ਲੋਕਾਂ ਨੂੰ ਮਹਾਨਗਰ ਜਾਂ ਸਮਾਰਟ ਸਿਟੀ ਨਾਲ ਪਿਆਰ ਨਹੀਂ?
ਉਹੀ ਤਾਂ ਗੱਲ ਹੈ ਭਾਜੀ, ਗਲਤ ਗੱਲ ਹੈ, ਪਿਆਰ ਹੋਣਾ ਚਾਹੀਦਾ ਤੇ ਲੋਕ ਦੇਖਦੇ ਨਹੀਂ ਇੱਥੇ।
ਫਿਰ ਲੋਕੀ ਇੱਕ ਦਾਗ ਲਾ ਦਿੰਦੇ ਕਿ ਸਮਾਰਟ ਸਿਟੀ ਹੈ ਹੀ ਨਹੀਂ।
ਕੂੜਾ ਕਰਕਟ ਹੈ, ਲੇਕਿਨ ਸਮਾਰਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਸਮਾਰਟ ਬਣਾਉਣ ਦੇ ਨਾਤੇ ਨਾਤੇ ਲੋਕ ਹੀ ਆ ਬੇੜਾ ਗਰਕ ਕਰ ਦਿੰਦੇ ਨੇ।
ਦੇਖੋ, ਇਹ ਤਾਂ ਪਬਲਿਕ ਨੂੰ ਹੀ ਸੋਚਣਾ ਚਾਹੀਦਾ ਵੀ ਅਗਰ ਕੋਈ ਵੀ ਗਵਰਨਮੈਂਟ ਇਨੀਸ਼ੀਏਟਿਵਲੀ ਸਟੈਪ ਚੱਕ ਰਹੀ ਹੈ, ਅਲਟੀਮੇਟਲੀ ਉਹ ਪਬਲਿਕ ਦੇ ਬੈਨੀਫਿਟ ਲਈ ਹੈ। ਦੇਖੋ, ਸਪਰਿੰਗ ਕੋਨ ਲਗਾ ਕੇ ਗਵਰਨਮੈਂਟ ਨੂੰ ਇਸ ਚੀਜ਼ ਦਾ ਕੋਈ ਬੈਨੀਫਿਟ ਨਹੀਂ ਹੈ। ਉਹਨਾਂ ਦਾ ਸਿਰਫ ਇੱਕੋ ਹੀ ਪਰਪਸ ਹੋਏਗਾ ਵੀ ਕਿਸੇ ਨੂੰ ਕਿਸੇ ਦਾ ਐਕਸੀਡੈਂਟ ਨਾ ਹੋਵੇ, ਕੋਈ ਰੋਂਗ ਪਾਰਕਿੰਗ ਨਾ ਕਰੇ, ਕੋਈ ਆਪਸ 'ਚ ਇੱਕ ਦੂਸਰੇ ਨਾਲ ਹਿੱਟ ਨਾ ਕਰ ਸਕੇ। ਅਗਰ ਉਹਨੂੰ ਆਪਣੇ ਸ਼ਹਿਰ ਨੂੰ ਡਿਵੈਲਪ ਕਰ ਰਹੀ ਹੈ ਗਵਰਨਮੈਂਟ ਔਰ ਆਪਾਂ ਉਸ ਚੀਜ਼ ਨੂੰ ਬ੍ਰੇਕ ਕਰ ਰਹੇ ਹਾਂ ਔਰ ਉਹਨੂੰ ਆਪਾਂ ਉਸ ਚੀਜ਼ ਨੂੰ ਦੁਬਾਰਾ ਬ੍ਰੇਕ ਕੀਤੀ, ਉਹਨੂੰ ਰਿਪੇਅਰ ਵੀ ਨਹੀਂ ਕਰਾ ਪਾ ਰਹੇ, ਉਹਨੂੰ ਇਨੀਸ਼ੀਏਟਿਵਲੀ ਉਹਨੂੰ ਓਕੇ ਵੀ ਨਹੀਂ ਕਰਾ ਪਾ ਰਹੇ, ਤਾਂ ਬਹੁਤ ਮਾੜੀ ਗੱਲ ਹੈ ਸਾਡੇ ਸ਼ਹਿਰ ਵਾਸੀਆਂ ਵਾਸਤੇ। ਅੱਜ ਗਵਰਨਮੈਂਟ ਇਸ ਚੀਜ਼ ਦਾ ਇਨੀਸ਼ੀਏਟਿਵ ਸਟੈਪ ਚੱਕਦੀ, ਮੁੜ ਕੇ ਗਵਰਨਮੈਂਟ ਵੀ ਬੈਠ ਜਾਏਗੀ ਵੀ ਯਾਰ, ਇਸ ਚੀਜ਼ ਦਾ ਕੋਈ ਰੈਜ਼ੋਲੂਸ਼ਨ ਤਾਂ ਮਿਲਦਾ ਨਹੀਂ ਸਾਨੂੰ, ਸ਼ਾਂਤੀ ਨਾਲ ਬੈਠ ਜਾਓ।
ਬਿਲਕੁਲ, ਸਮਾਰਟ ਸਿਟੀ Ludhiana ਬੇਸ਼ੱਕ ਹੈ, ਐਂਟਰੀ ਤੇ ਸਮਾਰਟ ਸਿਟੀ, ਆਊਟ ਤੇ ਸਮਾਰਟ ਸਿਟੀ, ਲਵ Ludhiana, ਲੇਕਿਨ ਲਵ Ludhiana ਹੋਣ ਤੋਂ ਬਾਅਦ ਵੀ ਇਹ ਕੋਨ ਜਿਹੜੀਆਂ ਤੋੜ ਦਿੱਤੀਆਂ ਜਾਂਦੀਆਂ ਨੇ। ਹੁਣ ਸ਼ਹਿਰ ਵਾਸੀ ਸੋਚਣਗੇ ਕਿ ਉਹ ਵਿਧਾਇਕ ਕੀ ਸੋਚਣਗੇ ਕਿ ਅਸੀਂ ਡਿਵੈਲਪਮੈਂਟ ਕਰਾਉਣ ਦੀ ਗੱਲ ਕਰਦੇ ਆ, ਡਿਵੈਲਪਮੈਂਟ ਕਰਦੇ ਆ, ਉਸ ਤੋਂ ਬਾਅਦ ਜੋ ਲੋਕ ਹੈ, ਆਵਾਮ, ਉਹੀ ਸਪੀਡ ਕੋਨ ਤੋੜ ਦਿੰਦੇ ਨੇ। ਲੇਕਿਨ ਹੁਣ ਦੇਖਦੇ ਹਾਂ ਕਿ ਇਸ ਦੇ ਉੱਤੇ ਕੋਈ ਇਨੀਸ਼ੀਏਟਿਵ ਲਿੱਤਾ ਜਾਂਦਾ ਕਿ ਸਰਕਾਰ ਵੱਲੋਂ ਜਾਂ ਟ੍ਰੈਫਿਕ ਪੁਲਿਸ ਵੱਲੋਂ ਇਹ ਕੋਨ ਬਦਲੇ ਜਾਣਗੇ ਕਿ ਨਹੀਂ ਬਦਲੇ ਜਾਣਗੇ, ਕਿ ਉਹਨਾਂ ਦੀ ਫੋਟੋ ਜਾਂ ਪਿਕਚਰ ਕੈਪਚਰ ਕੀਤੀ ਜਾਊਗੀ ਜਿਨ੍ਹਾਂ ਨੇ ਤੋੜਿਆ, ਕਿ ਉਹਨਾਂ ਕੋਲ ਹਰਜਾਨਾ ਲਿੱਤਾ ਜਾਊਗਾ। ਤੁਹਾਨੂੰ ਆ ਵੀ ਦੱਸ ਦਈਏ, ਸੂਤਰ ਵੀ ਕਹਿੰਦੇ ਨੇ ਇੱਕ ਜਿਹੜੀ ਕੋਨ ਤੋੜੀ ਜਾਂਦੀ ਹੈ 1000 ਰੁਪਏ ਦੀ ਆਂਦੀ, ਲੇਕਿਨ ਉਹਦਾ ਜੁਰਮਾਨਾ 10,000 ਰੁਪਈਆ ਉਸ ਬੰਦੇ ਨੂੰ ਪਾਇਆ ਜਾ ਸਕਦਾ ਹੈ। ਲੇਕਿਨ ਹੁਣ ਇਹ ਤੇ ਹਜੇ ਤੱਕ ਵੀ ਇੱਕ ਵੀ ਬੰਦਾ ਐਸਾ ਨਹੀਂ ਪਾਇਆ ਗਿਆ ਜਿਹਦੇ ਉੱਤੇ 10,000 ਰੁਪਏ ਜੁਰਮਾਨਾ ਪਾਇਆ ਗਿਆ ਹੋਵੇ। ਹੁਣ ਦੇਖਦੇ ਹਾਂ ਟ੍ਰੈਫਿਕ ਪੁਲਿਸ ਦੇ ਉੱਤੇ ਕੀ ਐਕਸ਼ਨ ਲਏਗੀ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.